ਡੀਸੀ ਜਲੰਧਰ ਮੁਰਦਾਬਾਦ! ਐਸਐਸਪੀ ਜਲੰਧਰ ਮੁਰਦਾਬਾਦ! ਸਮਾਜ ਪਾਰਟੀ ਜਿੰਦਾਬਾਦ! ਬਹੁਜਨ ਸਮਾਜ ਪਾਰਟੀ ਜਿੰਦਾਬਾਦ! ਡਾਕਟਰ ਮੁਰਦਾਬਾਦ!
ਪੰਜਾਬ ਸਰਕਾਰ ਮਰਦਾਬਾਦ! ਗਰੀਬਾਂ ਦਾ ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮਰਦਾਬਾਦ!
ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡ ਧੁਲੇਤਾ ਦਾ ਮਸਲਾ ਲਗਾਤਾਰ ਹੋਰ ਗੁੰਝਲਦਾਰ ਹੁੰਦਾ ਜਾ ਰਿਹਾ ਹੈ। ਲੰਘੇ ਕੱਲ੍ਹ ਪਿੰਡ ਧੁਲੇਤਾ ਪੰਚਾਇਤ ਵੱਲੋਂ ਆਪਣਾ ਪੱਖ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਕੀਤੀ ਗਈ ਕਾਰਵਾਈ ਨੂੰ ਸਹੀ ਕਰਾਰ ਦੇਣ ਦੀ ਕੋਸ਼ਿਸ਼ ਕੀਤੀ ਗਈ ਸੀ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਆਪਣੇ ਐਲਾਨ ਮੁਤਾਬਕ ਪੰਜਾਬ ਭਰ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਪ੍ਰਸ਼ਾਸਨ ਨੂੰ ਇਸ ਮਾਮਲੇ ਵਿੱਚ ਆਪਣੇ ਮੰਗ ਪੱਤਰ ਸੌਂਪੇ ਗਏ, ਜਿਨ੍ਹਾਂ ਵਿੱਚ ਪਿੰਡ ਧੁਲੇਤਾ ਵਿਖੇ ਕੀਤੀ ਗਈ ਪ੍ਰਸ਼ਾਸਨ ਦੀ ਕਾਰਵਾਈ ਦੀ ਨਿੰਦਾ ਕਰਦੇ ਹੋਏ ਉਕਤ ਦੀਵਾਰਾਂ ਨੂੰ ਉਸੇ ਥਾਂ ਤੇ ਹੀ ਮੁੜ ਤੋਂ ਬਣਾਉਣ ਦੀ ਗੱਲ ਆਖੀ ਗਈ ਹੈ। ਇਸੇ ਤਰ੍ਹਾਂ ਹੀ ਬਹੁਜਨ ਸਮਾਜ ਪਾਰਟੀ ਦੇ ਸੱਦੇ ਤੇ ਫਿਲੌਰ ਵਿਖੇ ਡੀਐਸਪੀ ਦਫ਼ਤਰ ਦੇ ਮੂਹਰੇ ਕਰੀਬ 7 ਘੰਟੇ ਫਿਲੌਰ ਨਵਾਂਸ਼ਹਿਰ ਸੜਕ ਤੇ ਜਾਮ ਕਰਕੇ ਧਰਨਾ ਦਿੱਤਾ ਗਿਆ, ਜਿਸ ਵਿੱਚ ਪੰਜਾਬ ਸਰਕਾਰ, ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਅਤੇ ਗ੍ਰਾਮ ਪੰਚਾਇਤ ਧੁਲੇਤਾ ਦੇ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਬੁਲਾਰਿਆਂ ਵਿੱਚ ਤੀਰਥ ਰਾਜਪੁਰਾ, ਐਡਵੋਕੇਟ ਬਲਵਿੰਦਰ ਕੁਮਾਰ, ਲਾਲਚੰਦ ਔਜਲਾ, ਗੁਰਮੀਤ ਚੁੰਬਰ, ਜਗਦੀਸ਼ ਸ਼ੇਰਪੁਰੀ, ਖੁਸ਼ੀ ਰਾਮ, ਸੁਖਵਿੰਦਰ ਬਿੱਟੂ, ਹੈਪੀ ਰੁੜਕਾ, ਹਰਜਿੰਦਰ ਸੂਰਜਾ, ਡਾਕਟਰ ਲਖਵੀਰ ਮੁਠੱਡਾ, ਮਹਿੰਦਰ ਸਿੰਘ ਤੇਂਗ ਸਮੇਤ ਹੋਰ ਆਗੂ ਸ਼ਾਮਲ ਸਨ। ਬੁਲਾਰਿਆਂ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਜੋ ਗੁਰੂ ਰਵਿਦਾਸ ਕਮਿਊਨਿਟੀ ਹਾਲ ਦੀਆਂ ਦੀਵਾਰਾਂ ਢਾਹੀਆਂ ਗਈਆਂ ਹਨ, ਉਸ ਨਾਲ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੱਡੀ ਠੇਸ ਪਹੁੰਚੀ ਹੈ, ਜੋ ਕਿ ਸਰਕਾਰ ਦੀ ਬਹੁਤ ਹੀ ਵੱਡੀ ਨਿੰਦਣਯੋਗ ਕਾਰਵਾਈ ਹੈ। ਉਹਨਾਂ ਨੇ ਕਿਹਾ ਕਿ ਸੰਘਰਸ਼ ਆਪਣੇ ਟੀਚੇ ਨੂੰ ਫਤਿਹ ਪ੍ਰਾਪਤ ਕਰਨ ਤੱਕ ਜਾਰੀ ਰਹੇਗਾ। ਪਿੰਡ ਧੁਲੇਤਾ ਵਿੱਚ ਹੋਰ ਵੀ ਬਹੁਤ ਸਾਰੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ ਗਏ ਹਨ, ਜੋ ਕਿ ਕਮਰਸ਼ੀਅਲ ਜ਼ਮੀਨਾਂ ਹਨ। ਉਹਨਾਂ ਵੱਲ ਨਾ ਤਾਂ ਪੰਜਾਬ ਸਰਕਾਰ ਦਾ ਧਿਆਨ ਗਿਆ ਤੇ ਨਾ ਹੀ ਗ੍ਰਾਮ ਪੰਚਾਇਤ ਦਾ। ਇਸ ਦੌਰਾਨ ਮੁੱਖ ਮੰਤਰੀ ਪੰਜਾਬ ਅਤੇ ਅਰਵਿੰਦ ਕੇਜਰੀਵਾਲ ਦਾ ਪੁਤਲਾ ਵੀ ਫੂਕਿਆ ਗਿਆ ਤੇ ਪੰਜਾਬ ਸਰਕਾਰ ਖਿਲਾਫ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਕਰੀਬ 7 ਘੰਟੇ ਚੱਲੇ ਧਰਨੇ ਤੋਂ ਬਾਅਦ ਡੀਐਸਪੀ ਫਿਲੌਰ ਨੇ ਧਰਨਾਕਾਰੀਆਂ ਤੋਂ ਮੰਗ ਪੱਤਰ ਪ੍ਰਾਪਤ ਕੀਤਾ ਤੇ ਸੋਮਵਾਰ ਨੂੰ ਇਸ ਮਾਮਲੇ ਨੂੰ ਐਸਡੀਐਮ ਫਿਲੌਰ ਨਾਲ ਗੱਲਬਾਤ ਕਰਕੇ ਹੱਲ ਕਰਨ ਦਾ ਭਰੋਸਾ ਦਿਵਾਇਆ। ਉਪਰੰਤ ਬਹੁਜਨ ਸਮਾਜ ਪਾਰਟੀ ਵੱਲੋਂ ਅੱਜ ਦਾ ਧਰਨਾ ਸਮਾਪਤ ਕਰ ਦਿੱਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਬਸਪਾ ਵਰਕਰ ਹਾਜ਼ਰ ਸਨ।
ਅੱਜ ਦਾ ਜੋ ਰਿਜ਼ਲਟ, ਜੋ ਸਿੱਟਾ ਆਪਣਾ ਨਿਕਲਿਆ, ਆਪਾਂ ਸਵੇਰ ਦੇ 10 ਵਜੇ ਤੋਂ ਹੁਣ ਤੱਕ ਇੱਥੇ ਬੈਠੇ ਆ। ਜੋ ਸਿੱਟਾ ਨਿਕਲਿਆ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੀ ਦੀ ਉੱਪਰ ਆਫੀਸਰਾਂ ਦੇ ਨਾਲ ਗੱਲਬਾਤ ਚੱਲਦੀ ਰਹੀ ਆ। ਜੋ ਅੱਜ ਸਿੱਟਾ ਨਿਕਲਿਆ ਤੇ ਆਪਾਂ ਸੋਮਵਾਰ ਨੂੰ, ਜਿੱਦਾਂ ਅੱਗੇ ਪਹਿਲਾਂ ਆਪਾਂ ਬੈਠ ਕੇ ਰਿਜ਼ਲਟ ਕੱਢਣ ਦੀ ਕੋਸ਼ਿਸ਼ ਕੀਤੀ ਆ, ਸੋਮਵਾਰ ਨੂੰ SDM ਦੇ ਦਫ਼ਤਰ ਬੈਠ ਕੇ ਆਪਣੇ ਪਿੰਡ ਦੇ ਸਾਥੀ, ਕੁਝ ਪਾਰਟੀ ਦੇ ਸਾਥੀ, ਜੋ ਪਿੰਡ ਦੇ ਪੰਚਾਇਤ ਆ, ਉਹ ਸਾਥੀ ਹੋਣਗੇ। ਸੋਮਵਾਰ ਨੂੰ ਬੈਠ ਕੇ ਇਹ ਆਪਾਂ ਜਿਹੜਾ 11-12 ਕੁ ਵਜੇ ਇਹ ਜਿਹੜਾ ਰਿਜ਼ਲਟ ਕੱਢਿਆ ਜਾਵੇਗਾ। ਤੇ ਤੁਸੀਂ ਇੱਥੇ ਬੈਠੇ ਆ ਸਾਰੇ, ਤੁਹਾਡਾ ਧੰਨਵਾਦ ਆ। ਤੇ ਹੁਣ ਆਪਾਂ ਧਰਨੇ ਦੀ ਵੀ ਇੱਥੇ ਸਮਾਪਤੀ ਹੋ ਜਾਣੀ ਆ। ਸਰਕਾਰ ਨੇ ਜ਼ਮੀਨ ਦਿੱਤੀ ਸੀਗੀ ਕਮਿਊਨਿਟੀ ਹਾਲ ਬਣਾਉਣ ਲਈ। ਕਮਿਊਨਿਟੀ ਹਾਲ ਦਾ ਮਤਾ ਪਾ ਕੇ ਪਿੰਡ ਦੀ ਪੰਚਾਇਤ ਨੇ ਦਿੱਤਾ ਸੀ ਤੇ ਮਤਾ ਪਾ ਕੇ ਦੇ ਦਿੱਤਾ ਤੇ ਬਾਅਦ ਦੇ ਵਿੱਚ ਸਰਕਾਰ ਨੇ ਆਪਣਾ ਪੂਰਾ ਪੰਜਾ ਅੱਜ ਤੋਂ 10-12 ਕੁ ਦਿਨ ਪਹਿਲਾਂ ਚਲਾ ਦਿੱਤਾ, ਫੇਰ ਢਾਹ ਦਿੱਤਾ। ਕੰਧ ਜਿਹੜੀ ਆ ਉਹ ਬਣਾਈ ਸੀ ਪਿੰਡ ਦੇ ਲੋਕਾਂ ਨੇ ਕਮਿਊਨਿਟੀ ਹਾਲ ਵਾਲੀ, ਤੇ ਸਰਕਾਰ ਨੇ ਆਪਣਾ ਪੂਰਾ ਪੰਜਾ ਚਲਾ ਕੇ ਉਹ ਕੰਧ ਜਿਹੜੀ ਆ ਢਹਿ ਢੇਰੀ ਕਰ ਦਿੱਤੀ। ਤੇ ਉਹਦੇ ਰੋਸ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਦੁਬਾਰਾ ਜਿਹੜੀ ਸਰਕਾਰ ਨੇ ਉਹ ਕੰਧ ਢਾਈ ਆ, ਕਮਿਊਨਿਟੀ ਹਾਲ ਪਹਿਲਾਂ ਤਾਂ ਦੇ ਦਿੱਤਾ, ਉਹ ਜਿਹੜਾ ਢਾਹ ਦਿੱਤਾ, ਢਹਿ ਢੇਰੀ ਕਰ ਦਿੱਤਾ, ਗੁਰੂ ਨੂੰ ਮੰਨਣ ਵਾਲੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਬਹੁਤ ਵੱਡਾ ਰੋਸ ਆ ਵੀ ਸਾਡਾ ਗੁਰੂ ਘਰ ਜਿਹੜਾ ਆ, ਉਹ ਕੰਧਾਂ ਕਿਉਂ ਢਾਈਆਂ। ਠੀਕ ਹੈ, ਉਹਦੇ ਸੰਬੰਧ ਦੇ ਵਿੱਚ ਇਹ ਧਰਨਾ ਲਾਇਆ ਗਿਆ ਸੀ ਤੇ ਧਰਨਾ ਜਿਹੜਾ ਆ ਇਸ ਕਰਕੇ ਹੁਣ ਚੱਕਿਆ ਗਿਆ ਤੇ ਪ੍ਰਸ਼ਾਸਨ ਨੇ ਸਾਨੂੰ ਜਿਹੜਾ ਇਹ ਵਿਸ਼ਵਾਸ ਦਿਵਾਇਆ ਵੀ ਸੋਮਵਾਰ ਦੀ ਮੀਟਿੰਗ ਜਿਹੜੀ ਆ ਪ੍ਰਸ਼ਾਸਨ ਸਾਡੇ ਨਾਲ ਤੇ ਪਿੰਡ ਵਾਲਿਆਂ ਨਾਲ, ਪੰਚਾਇਤ ਨਾਲ ਤੇ ਪਿੰਡ ਦੇ ਉਸ ਗੁਰਦੁਆਰੇ ਦੇ ਜਿਹੜੇ ਪ੍ਰਬੰਧਕ ਉਹਨਾਂ ਨਾਲ ਤੇ ਕੁਛ ਜਿਹੜੇ ਜਥੇਬੰਦੀ ਦੇ ਸਾਥੀ ਆ ਬੈਠ ਕੇ ਇਸ ਮਸਲੇ ਦਾ ਜਿਹੜਾ ਹੱਲ ਆ ਉਹ ਕੱਢਣਗੇ ਵੀ ਜਿਹੜੀ ਤੁਹਾਡੀ ਜਗ੍ਹਾ ਆ, ਅਸੀਂ ਉਹ ਜਗ੍ਹਾ ਸਰਕਾਰ ਨੇ ਕਿਹਾ, ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਦੇਣ ਦਾ ਉਪਰਾਲਾ ਕਰਾਂਗੇ।